ਬੁਰਾ ਨਾ ਮਨਾਇਓ, ਸੁਰਿੰਦਰ ਛਿੰਦੇ ਦੀ ਆਵਾਜ਼ ਤੇਤਰੀ ਸੀ, ਉਹਦੇ 'ਚ ਵਾਈਬ੍ਰੇਸ਼ਨ ਬਹੁਤ ਜ਼ਿਆਦਾ ਸੀ, ਪਰ ਇਹ ਵਾਈਬ੍ਰੇਸ਼ਨ ਹੈਗੀ ਹੈ ਔਰ ਸਭ ਤੋਂ ਵੱਡਾ ਨੁਕਸ ਹੈ ਆਵਾਜ਼ ਦੇ ਵਿੱਚ ਵਾਈਬ੍ਰੇਸ਼ਨ। ਸੁਮਨ ਲਤਾ ਨੂੰ ਤੁਸੀਂ ਸੁਣਿਆ ਹੋਣਾ, ਬਹੁਤ ਅੱਛੇ ਲਤਾ ਵਾਂਗੂ ਜੀ ਗਾਉਂਦੇ ਸੀਗੇ, ਪਰ ਜਦੋਂ ਉਹ ਉੱਪਰ ਹਾਈ ਪਿਚ ਤੇ ਜਾਂਦੇ ਸੀ ਉਦੋਂ ਉਹਨਾਂ ਦੀ ਆਵਾਜ਼ ਤੇਤਰੀ ਹੋ ਜਾਂਦੀ ਸੀ। ਇਸ ਕਰਕੇ ਉਹ ਵਿਚਾਰੀ ਥੋੜ੍ਹੇ ਗੀਤ ਗਾਏ ਔਰ ਫੇਲ ਹੋ ਗਈ। ਮੈਂ ਸੁਰਿੰਦਰ ਛਿੰਦੇ ਨੂੰ ਅੰਦਰ ਵੜ ਕੇ ਮੈਂ ਕਿਹਾ, ਕਾਕਾ, ਤੂੰ ਗਾਉਂਦਾ ਬਹੁਤ ਅੱਛਾ, ਤੇਰੀ ਆਵਾਜ਼ ਬਹੁਤ ਅੱਛੀ ਹੈ, ਪਰ ਤੈਨੂੰ ਇੱਕ ਮੈਂ ਤੈਨੂੰ ਗੱਲ ਦੱਸ ਦਿੰਦਾ, ਇੱਕ ਜਗ੍ਹਾ ਦੱਸ ਦਿੰਦਾ, ਉੱਥੇ ਚਲਿਆ ਜਾ, ਤੂੰ ਬਹੁਤ ਅੱਛਾ ਬਣ ਕੇ ਨਿਕਲੇਗਾ। ਮੈਂ ਸਮਝਦਾ ਮੈਂ ਆਪਣੀ ਜ਼ਿੰਦਗੀ 'ਚ ਜੇ ਕੋਈ ਚੰਗਾ ਕੰਮ ਕੀਤਾ, ਇੱਕ ਇਹ ਕੰਮ ਕੀਤਾ ਜਿਹੜਾ ਮੈਂ ਸੁਰਿੰਦਰ ਛਿੰਦੇ ਨੂੰ ਉਸ ਵੇਲੇ ਸਲਾਹ ਦਿੱਤੀ। ਯਾਦਾਂ ਰਹਿ ਜਾਂਦੀਆਂ ਨੇ। ਛੋਟੀ ਜਿਹੀ ਯਾਦ ਮੈਂ ਵੀ ਕਹਿ ਦੱਸ ਦਿੰਦਾ। ਮੇਰੇ ਨਾਲ ਇੱਕ ਵਾਰੀ ਸੁਰਿੰਦਰ ਛਿੰਦਾ ਹਾਰਮੋਨੀਅਮ ਵਜਾਉਣ ਆਇਆ। ਮੈਂ ਆਪਣੇ ਪਿੰਡ ਰਹਿੰਦਾ ਸੀਗਾ, ਮੇਰਾ ਪ੍ਰੋਗਰਾਮ ਸੀ। ਮੈਂ ਜਦੋਂ ਉੱਥੇ ਆਇਆ ਰਣਜੀਤ ਕੌਰ ਜੀ ਦੇ ਘਰੇ, ਮੈਂ ਹਾਲੇ ਬਾਹਰ ਹੀ ਖੜਾ ਸੀਗਾ, ਸੁਰਿੰਦਰ ਛਿੰਦਾ ਅੰਦਰ ਗੀਤ ਗਾ ਰਿਹਾ ਸੀਗਾ ਔਰ ਗੀਤ ਵੀ ਬਹੁਤ ਅੱਛਾ ਗਾ ਰਿਹਾ ਸੀਗਾ। ਉਦੋਂ ਹੀਰ ਰਾਂਝਾ ਫਿਲਮ ਆਈ ਸੀ, ਡੋਲੀ ਚੜ੍ਹ ਤੇ ਮਾਰੀਆਂ ਹੀਰ ਕੂਕਾਂ, ਐਸਾ ਕੋਈ ਗੀਤ ਥਾ। ਲੇਕਿਨ ਬੁਰਾ ਨਾ ਮਨਾਇਓ, ਸੁਰਿੰਦਰ ਛਿੰਦੇ ਦੀ ਆਵਾਜ਼ ਤੇਤਰੀ ਸੀ, ਉਹਦੇ 'ਚ ਵਾਈਬ੍ਰੇਸ਼ਨ ਬਹੁਤ ਜ਼ਿਆਦਾ ਸੀ। ਉਹ ਮੈਂ ਦੇਖਿਆ ਵੀ ਆਵਾਜ਼ ਤਾਂ ਮੁੰਡੇ ਦੀ ਬਹੁਤ ਅੱਛੀ ਹੈ, ਪਰ ਇਹਦੇ 'ਚ ਵਾਈਬ੍ਰੇਸ਼ਨ ਹੈਗੀ ਹੈ ਔਰ ਸਭ ਤੋਂ ਵੱਡਾ ਨੁਕਸ ਹੈ ਆਵਾਜ਼ ਦੇ ਵਿੱਚ ਵਾਈਬ੍ਰੇਸ਼ਨ। ਜਿਹੜੀ ਆਵਾਜ਼ ਟਿਕਦੀ ਨਹੀਂ ਹੈ, ਜਿਹੜੀ ਡਾਂਗ ਵਰਗੀ ਨਹੀਂ ਹੈ, ਉਹ ਆਵਾਜ਼, ਉਹਨੂੰ ਅਸੀਂ ਆਵਾਜ਼ ਨਹੀਂ ਕਹਿੰਦੇ। ਸੁਮਨ ਲਤਾ ਨੂੰ ਤੁਸੀਂ ਸੁਣਿਆ ਹੋਣਾ, ਬਹੁਤ ਅੱਛੇ ਲਤਾ ਵਾਂਗੂ ਜੀ ਗਾਉਂਦੇ ਸੀਗੇ, ਪਰ ਜਦੋਂ ਉਹ ਉੱਪਰ ਹਾਈ ਪਿਚ ਤੇ ਜਾਂਦੇ ਸੀ ਉਦੋਂ ਉਹਨਾਂ ਦੀ ਆਵਾਜ਼ ਤੇਤਰੀ ਹੋ ਜਾਂਦੀ ਸੀ। ਇਸ ਕਰਕੇ ਉਹ ਵਿਚਾਰੀ ਥੋੜ੍ਹੇ ਗੀਤ ਗਾਏ ਔਰ ਫੇਲ ਹੋ ਗਈ। ਮੈਂ ਸੁਰਿੰਦਰ ਛਿੰਦੇ ਨੂੰ ਅੰਦਰ ਵੜ ਕੇ ਮੈਂ ਕਿਹਾ, ਕਾਕਾ, ਤੂੰ ਗਾਉਂਦਾ ਬਹੁਤ ਅੱਛਾ, ਤੇਰੀ ਆਵਾਜ਼ ਬਹੁਤ ਅੱਛੀ ਹੈ, ਪਰ ਤੈਨੂੰ ਇੱਕ ਮੈਂ ਤੈਨੂੰ ਗੱਲ ਦੱਸ ਦਿੰਦਾ, ਇੱਕ ਜਗ੍ਹਾ ਦੱਸ ਦਿੰਦਾ, ਉੱਥੇ ਚਲਿਆ ਜਾ, ਤੂੰ ਬਹੁਤ ਅੱਛਾ ਬਣ ਕੇ ਨਿਕਲੇਗਾ। ਮੈਂ ਜਸਵੰਤ ਭੌਰਾ ਜੀ ਦਾ ਨਾਮ ਲੈਤਾ। ਮੈਂ ਕਿਹਾ ਜਸਵੰਤ ਭੌਰਾ ਜੀ ਨੇ ਬੜੇ ਅੱਛੇ ਨੇ, ਬਹੁਤ ਅੱਛਾ ਸਿਖਾਉਂਦੇ ਨੇ ਔਰ ਗੁਣੀ ਗਿਆਨੀ ਬੰਦੇ ਨੇ, ਤੁਸੀਂ ਉਹਨਾਂ ਕੋਲ ਚਲੇ ਜਾਇਓ ਇਹ ਪ੍ਰੋਗਰਾਮ ਤੋਂ ਬਾਅਦ। ਚਲੋ ਮੈਂ ਤਾਂ ਇੰਨਾ ਕਹਿ ਕੇ ਕੋਈ ਆਪਣਾ ਕੰਮ ਕਰਨ ਲੱਗ ਗਿਆ। ਮੈਨੂੰ ਪਤਾ ਇਹ ਲੱਗਿਆ ਵੀ ਸਾਡਾ ਪੇਟੀ ਮਾਸਟਰ ਇੱਥੇ ਹੈ ਨਹੀਂ, ਹੁਣ ਇਕੱਲੇ ਹੀ ਜਾਓ ਪ੍ਰੋਗਰਾਮ ਦੇ ਉੱਤੇ। ਜਾਣੀ ਸੁਰਿੰਦਰ ਛਿੰਦਾ ਉੱਥੋਂ ਸਿੱਧਾ ਉਹ ਭੌਰਾ ਸਾਹਿਬ ਦੇ ਚੁਬਾਰੇ ਗਿਆ। ਤਾਂ ਮੈਂ ਸਮਝਦਾ ਮੈਂ ਆਪਣੀ ਜ਼ਿੰਦਗੀ 'ਚ ਜੇ ਕੋਈ ਚੰਗਾ ਕੰਮ ਕੀਤਾ, ਇੱਕ ਇਹ ਕੰਮ ਕੀਤਾ ਜਿਹੜਾ ਮੈਂ ਸੁਰਿੰਦਰ ਛਿੰਦੇ ਨੂੰ ਉਸ ਵੇਲੇ ਸਲਾਹ ਦਿੱਤੀ। ਔਰ ਜਦੋਂ ਮੈਂ ਦੁਬਾਰਾ ਸਾਲ 6 ਮਹੀਨੇ ਮਗਰੋਂ ਇੱਕ ਸਟੇਜ ਤੇ ਸੁਣਿਆ ਤਾਂ ਵਾਕਈ ਉਹ ਹੀਰੇ ਵਾਂਗੂ, ਸਾਡੇ ਲਾਭ ਹੀਰਾ ਜੀ ਵੀ ਆਏ ਹੋਏ ਨੇ, ਉਹ ਹੀਰੇ ਵਾਂਗੂ ਚਮਕਦਾ ਸੀਗਾ ਔਰ ਲੋਕੀ ਉਹਨੂੰ ਪਿਆਰ ਕਰਨ ਲੱਗੇ ਸੀਗੇ। ਉਸ ਤੋਂ ਮਗਰੋਂ ਉਹਦੀਆਂ ਪ੍ਰਾਪਤੀਆਂ ਜਿਵੇਂ ਊਂਠਾਂ ਵਾਲੇ, ਦੋ ਊਂਠਾਂ ਵਾਲੇ ਜਾਂ ਆਪਣੇ ਲੈ ਲਿਆ ਟਰੱਕ, ਇੱਕ ਐਸਾ ਕੋਈ ਗੀਤ ਹੈਗਾ। ਇਸ ਤੋਂ ਇਲਾਵਾ ਜਿਉਣਾ ਮੋੜ ਤਾਂ ਉਹਦੀ ਜ਼ਿੰਦਗੀ ਦੀ ਬਹੁਤ ਬੜੀ ਪ੍ਰਾਪਤੀ ਹੈ। ਇਹ ਮੇਲਾ ਉਹਦੇ ਨਾਂ ਤੇ ਲੱਗਿਆ ਹੋਇਆ। ਗੱਲ ਇਹ ਹੈ, ਜ਼ਿੰਦਗੀ 'ਚ ਜਿਹੜਾ ਕੋਈ ਬੰਦਾ ਚੰਗੇ ਕੰਮ ਕਰ ਜਾਂਦਾ ਹੈ, ਜਿਹੜਾ ਕੋਈ ਬੰਦਾ ਪੈੜਾਂ ਪਾ ਜਾਂਦਾ, ਉਹਨੂੰ ਦੁਨੀਆ ਯਾਦ ਰੱਖਦੀ ਹੈ।